ਬਾਹਰ ਕੱਢ ਇਹਨੂੰ। ਤੇ ਇਹਨੂੰ ਕਈ ਵਾਰੀ ਕਮੇਟੀ ਵਾਲਿਆਂ ਨੇ ਵੀ ਕਿਹਾ ਹੈਗਾ ਵੀ ਭਾਈ ਇੱਥੇ ਚੱਕ ਲਾ, ਤੇ ਕਮੇਟੀ ਵਾਲਿਆਂ ਨੇ ਵੀ ਵਿਚਾਰੇ ਨਹੀਂ ਸੁਣਦੇ ਗੇ।
ਬਾਹਰ ਚੱਕ ਕੇ ਲੈ ਜਾਣਾ, ਰੱਖ ਲੈਣਾ।
ਮੈਨੂੰ ਹੁਣੇ ਖਾਲੀ ਚਾਹੀਦਾ, ਟੈਂਪੋ ਮੰਗਾ ਆਪਣਾ।
हाँ, ਖਾਲੀ ਕਰ ਦੇਣਾ। ਅਸੀਂ ਕਿਸੇ ਦਾ ਨੁਕਸਾਨ ਨਹੀਂ ਕਰਨਾ ਚਾਹੁੰਦੇ।
ਬਾਹਰ ਕੱਢ ਇਹਨੂੰ। ਤੇ ਇਹਨੂੰ ਕਈ ਵਾਰੀ ਕਮੇਟੀ ਵਾਲਿਆਂ ਨੇ ਵੀ ਕਿਹਾ ਹੈਗਾ ਵੀ ਭਾਈ ਇੱਥੇ ਚੱਕ ਲਾ, ਤੇ ਕਮੇਟੀ ਵਾਲਿਆਂ ਨੇ ਵੀ ਵਿਚਾਰੇ ਨਹੀਂ ਸੁਣਦੇ ਗੇ। ਮਾਲਕ ਬੁਲਾ,
वो आ रहा मालिक इधर है मेरा सामने।
ਕਿੱਥੇ ਬੁਲਾ ਇਹਨੂੰ। ਵੀ ਹਾਂ ਵੇ ਸ਼ੇਰਾ, ਤੇਰਾ ਖੋਖਾ, ਖੋਖਾ ਤੇਰਾ ਇਹ, ਤੈਨੂੰ ਕਿਹਨੇ ਲੋਟ ਦਿੱਤਾ ਇੱਥੇ ਲਾਉਣ ਨੂੰ? ਸਾਹਮਣੇ ਤੈਨੂੰ ਨਿਸ਼ਾਨ ਸਾਹਿਬ ਨਜ਼ਰ ਨਹੀਂ ਆ ਰਿਹਾ? ਤੈਨੂੰ ਪੁੱਛਦੇ ਆ ਜੀ, ਬੋਲੋ ਬੋਲੋ ਫਟਾਫਟ।
वो तो पहले से मालिक लगाए,
ਕਿਹੜਾ ਮਾਲਕ ਆ? ਮਾਲਕ ਨੂੰ ਬੁਲਾ ਇੱਥੇ ਫਟਾਫਟ, ਨਹੀਂ ਤਾਂ ਤੇਰੇ ਚਪੇੜਾਂ ਉਹ ਪੈਣੀਆਂ ਜਿਹੜੇ ਯਾਦ ਕਰੇਗਾ।
तो वो कहेगा मैं अपने हटा लेना निकाल।
ਹਟਾਣਾ ਨਹੀਂ ਇਹ, ਚੁਕਵਾਣਾ। ਚੱਕੋ ਇਹ ਸਮਾਨ, ਚੱਕ ਬਾਹਰ ਸੁੱਟੋ ਸਮਾਨ।
चलो
ਜਲਦੀ ਬੁਲਾ ਬੰਦਾ ਬੁਲਾ। ਰੁਕੋ ਦੋ ਮਿੰਟ, ਚਲੋ ਚੱਕ ਇਹਨੂੰ, ਚੁਕਵਾ ਇਹਨੂੰ।
चलो, बंद कर देता है दुकान।
ਲੈ ਗਿਆ ਬੰਦਾ, ਬੰਦਾ ਮਾਲਕ ਬੁਲਾ। ਬੋਰੀ ਚ ਮਾਲ ਪਾ ਨੂੰ ਅੱਗ ਲਾਓ ਇਹਨੂੰ ਸਾਰੇ ਨੂੰ, ਪਹਿਲਾਂ ਅੱਗ ਲਾਓ, ਬਾਹਰ ਕੱਢ ਕੇ ਅੱਗ ਲਾ ਤੇ ਬਾਹਰ ਲਿਆ ਤੇ ਚੱਕ ਇਹਨੂੰ ਬਾਹਰ ਖੋਲਣਾ, ਚੱਕ ਦੋ
ਇਹਨੂੰ ਬੋਰੀ ਪਾ ਕੇ ਅੱਗ ਲਾ ਦੇ ਬਾਬਾ ਜੀ, ਕਿਰਪਾਨਾਂ ਨਾਲ ਲਾਓ ਜਰਦੇ ਨਾਲ ਯਾਰ।
ਜਰਦਾ ਨਾ ਤੇਰੇ ਨਾਲ ਲਾ ਯਾਰ। ਆਇਓ ਆਇਓ। ਤੇ ਗੱਲ ਕੀ ਹੈ ਤੁਹਾਨੂੰ? ਭੈਣ ਚੋ ਗੰਦ ਪਾਇਆ, ਤੁਹਾਨੂੰ ਪਤਾ ਨਹੀਂ ਲੱਗਦਾ? ਗੁਰੂ ਘਰ ਦੇ ਸਾਹਮਣੇ ਗੁਰੂ ਘਰ ਹੈ ਤੇ ਸ਼ਰਮ ਨਹੀਂ ਆਉਂਦੀ ਤੁਹਾਨੂੰ? ਲਾ ਇਹਨਾਂ ਦੀ ਮਾਰੋ ਜੀ ਇੱਧਰ ਕੈਮਰੇ।
ਬਿਲਕੁਲ ਉਧਰ ਦੇਖੋ
ਖੋਖੇ ਲਾਏ ਸਾਹਮਣੇ ਗੁਰੂ ਘਰ ਹੈ, ਤੁਹਾਨੂੰ ਭੈਣ ਸ਼ਰਮ ਨਹੀਂ ਆਉਂਦੀ? ਪ੍ਰਵਾਸੀਆਂ ਨੇ ਗੰਦ ਪਾਇਆ ਇੱਥੇ ਪੰਜਾਬ ਚ ਆਣ ਕੇ। ਵੀ ਭੋਰਾ ਸ਼ਰਮ ਕਰ ਲਓ, ਮੰਦਿਰ ਤੇ ਗੁਰਦੁਆਰਾ ਛੱਡ ਦੋ। ਚੁੱਕੋ ਦਾ ਸਮਾਨ ਸਾਰਾ, ਚੱਕ ਕੇ ਅੱਗ ਲਾਓ ਇੱਧਰ ਬਾਹਰ ਕੱਢ ਕੇ ਬਾਹਰ ਸਾਲੇ ਦਾ ਸਮਾਨ ਲਿਆਓ ਕੱਢ ਕੇ ਬਾਹਰ ਇਹਦਾ। ਕਿੱਧਰ ਗਏ ਮੁੰਡੇ? ਖੋਖਾ ਲਾਇਆ, ਦੋ ਖੋਖਾ ਲਾਇਆ ਜੀ ਇੱਥੇ ਸਾਹਮਣੇ ਗੁਰੂ ਘਰ ਆ, ਕੈਮਰਾ ਮਾਰਿਆ ਜਾਵੇ, ਨਿਸ਼ਾਨ ਸਾਹਿਬ ਸਾਹਮਣੇ ਲੱਗਿਆ ਆ, ਉਹ ਗੁਰੂ ਘਰ ਆ, ਆਹ ਖੋਖਾ ਹੈਗਾ। ਦੱਸੋ ਇੱਥੋਂ ਕਿੰਨੀ ਦੂਰ ਆ? ਪ੍ਰਵਾਸੀਆਂ ਨੇ ਇੰਨਾ ਕਿ ਸਾਡੇ ਪੰਜਾਬ ਦੇ ਐਸੀ ਤੈਸੀ ਫੇਰੀ ਪਈ ਆ, ਜੋ ਕਿ ਗੁਰੂ ਘਰਾਂ ਦੇ ਸਾਹਮਣੇ ਖੋਖੇ ਲਾਏ ਹੋਏ ਹੋਏ ਆ। ਕਿਸ ਵੇਖ ਤੇ ਲਾਇਆ? ਇਹਨੂੰ ਸਾਰਾ ਬਾਹਰ ਕੱਢ ਕੇ ਲਿਆ ਇੱਧਰ, ਇੱਥੇ ਲਿਆ ਇਹਨੂੰ ਬਾਹਰ ਕੱਢ ਕੇ। ਪੰਜਾਬ ਦੇ ਵਿੱਚ ਕਹਿੰਦੇ ਰੰਗਲਾ ਪੰਜਾਬ, ਰੰਗਲਾ ਪੰਜਾਬ ਨਹੀਂ, ਇਹ ਨਸ਼ੇ ਵਾਲਾ ਪੰਜਾਬ ਬਣ ਗਿਆ, ਬਣ ਚੁੱਕਿਆ ਹੈਗਾ। ਕੋਈ ਕੋਈ ਨਹੀਂ ਸੁਣਦਾ।
ਨਹੀਂ, ਕੋਈ ਨਹੀਂ ਸੁਣਦਾ।
ਬਾਬਾ ਜੀ ਸਾਡੇ ਨਾਲ ਜੁੜ ਚੁੱਕੇ ਹੈਗੇ ਕਮੇਟੀ ਵਾਲੇ। ਬਾਬਾ ਜੀ, ਹੋਰ ਦੱਸੋ ਕੀ ਕਹਿਣਾ ਚਾਹੁੰਦੇ ਆ?
ਉਹ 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 ਸਗੋਂ ਸਕੂਲ ਮੁਰਿਆ ਦੋ।
ਉਹ ਉੱਥੇ ਵੀ ਆ, ਉਹ ਵੀ ਕਰਦੇ ਹੈਗੇ ਆ।
ਹਾਂ ਹਾਂ,
ਆਓ ਤੇ ਬਾਬਾ ਜੀ, ਕੀ ਕਹਿਣਾ ਚਾਹੁੰਦੇ ਤੁਸੀਂ? ਤੁਹਾਡੀ ਕਮੇਟੀ ਕਿੱਥੇ ਗਈ ਸੀਗੀ?
ਕਹਿੰਦਾ ਮੇਰੇ ਕਮੇਟੀ ਦੇ ਵਿੱਚ ਪੰਜ ਮੈਂਬਰ ਆਏ, ਬਾਕੀ ਕੰਮ ਤੇ ਗਏ ਨੇ ਅੱਜ, ਫੇਰ ਰੱਖੇ ਨੇ।
ਨਾ ਖੋਖਾ ਬੰਦ ਨਹੀਂ ਕਰਵਾਇਆ?
ਬਹੁਤ ਵਾਰੀ ਕਹਿ ਚੁੱਕਿਆ ਬਾਬਾ ਜੀ, ਕੋਈ ਲੜਕ ਨਹੀਂ ਰੱਖੀ, ਕੋਈ ਲੜਕ ਨਹੀਂ ਰੱਖੀ।
ਅੱਛਾ
ਹੈਂ।
ਅੱਛਾ, ਕੋਈ ਕਿਸੇ ਨੇ ਚੁੱਕਿਆ ਹੈਗਾ?
ਪਹਿਲਾਂ ਉਧਰ ਆ ਜਾਓ, ਉੱਥੇ ਉੱਥੇ ਦੋ
ਚਲੋ ਉੱਥੇ ਵੀ ਦੇਖਦੇ ਖੋਖੇ ਕਿਹੜੇ ਹੈਗੇ ਅੱਗੇ। ਅੱਗੇ ਵੀ ਖੋਖੇ ਹੋ ਰਿਹਾ। ਇਹਨੂੰ ਬੰਦ ਕਰ, ਇਹਨੂੰ ਖੋਖਾ ਚੱਕ ਕੇ ਬਾਹਰ ਕੱਢ ਦੇਣਾ, ਨਾਲੇ ਬੰਦਾ ਬੁਲਾ ਫਟਾਫਟ, ਤੇਰਾ ਪਰਚਾ ਪਵਾਉਣ।
ਮਾਰੋ ਇੱਕ ਦੁਕਾਨ 'ਚ ਕੀ ਟੰਗਿਆ ਜੀ।
ਜੇ ਕਿਸੇ ਨੇ ਬੀੜੀ ਸਿਗਰਟ ਰੱਖੀ ਕਿਸੇ ਗੁਰਦੁਆਰੇ ਦੀ ਦੁਕਾਨ ਦੇ ਵਿੱਚ ਤੇ ਹਾਲ ਦੇਖੋ ਤੁਹਾਡਾ ਕੀ ਨੇ, ਉਹ ਵੀ ਦੇਖਦੇ ਆਪਾਂ। ਕਿੱਥੇ ਆ ਬਾਬਾ ਜੀ?
ਸਕੂਲ ਦੇ ਮੂਹਰੇ ਉਹ ਦੇਖੋ ਜਾ ਲਓ।
ਦੋ ਮਿੰਟ ਰੁਕੋ, ਇਹਨੂੰ ਪਹਿਲਾਂ ਇੱਕ ਇੱਕ ਦਾ ਨਿਬੇੜ ਲਈਏ ਬਾਬਾ ਜੀ, ਇੱਕ ਦਾ ਨਿਬੇੜ ਲਈਏ ਪਹਿਲਾਂ, ਇੱਕ ਦਾ ਨਿਬੇੜ ਲਈਏ। ਇਹਦਾ ਖੋਖਾ ਨੂੰ ਬੁਲਾ, ਮਾਲਕ ਬੁਲਾ।
वो आ रहा मालिक इधर है मेरा सामने से
ਕਿੱਥੇ? ਬੁਲਾ ਉਹਨੂੰ। ਮਾਲਕ ਨੇ ਕਿ ਸਰਦਾਰ ਆ ਉਹ? ਮੈਂ ਕੀ ਬੋਲਦਾ? ਉਹ ਸਰਦਾਰ ਇੱਧਰ ਬਾਹਰ ਨਿਕਲ ਕੇ ਗੱਲ ਕਰ।
है। ਪਿੰਡ ਪਿੰਡ ਦਾ ਹੈਗਾ ਉੱਥੇ ਉੱਥੇ ਜ਼ਮੀਨ ਦੇ ਖੋਖਾ ਲਗਾਇਆ ਮੈਂ ਪੂਰਾ इधर है।
ਕਿਹੜਾ ਪਿੰਡ ਦਾ? ਕਿੱਥੇ ਲਾਇਆ?
मैं मैं हटा
ਬੁਲਾ ਸਰਦਾਰ ਨੂੰ। ਦੇਖੋ ਜੀ ਸਾਡੇ ਸਰਦਾਰ, ਕਿਹੜਾ ਸਰਦਾਰ? ਇੱਧਰ ਪਹਿਲਾਂ ਮੇਰੇ ਨਾਲ ਗੱਲ ਕਰ, ਸਿੱਧਾ ਹੋ ਕੇ ਬਾਹਰ ਨਿਕਲ ਇੱਧਰ।
ਇੱਧਰ ਆਓ ਪਹਿਲੇ।
ਉਹ ਇੱਧਰ ਖੜ। ਸਰਦਾਰ ਹੈਗਾ, ਕਿਹੜਾ ਸਰਦਾਰ? ਕੀ ਨਾਂ ਹੈ ਸਰਦਾਰ ਦਾ?
सरदार लगाए नहीं, उसका जगह है, मैं उन्होंने खाली कर देना है।
ਸਰਦਾਰ ਨੇ ਕੁਆ ਕਹਿ ਕੇ ਲਵਾਇਆ।
नहीं, उसके जगह है उत्थे मैं किराया देता है।
उसका जगह तो उसकी उसको पता नहीं लगा।
हाँ, मैं अपने चक के ले जाता है, हटा लेता है, बस हटा लेता है, उसमें क्या।
ਜਲਦੀ ਚੱਕ, ਇਹਨੂੰ ਅੱਗ ਲਾਉਣਾ ਖੋਖੇ ਨੂੰ। ਹਾਂ, ਕਿੱਧਰ ਗਏ ਉਹ? ਬੁਲਾਓ ਉਹਨਾਂ ਨੂੰ। ਖੋਖੇ ਹੈਗੇ ਆ ਨਾ, ਚਲੋ ਉਹ ਵੀ ਬੰਦ ਕਰਾਓ। ਇਹ ਥੋੜੀ ਇਹ ਚੁਕਵਾਉਣਾ ਆਂਦੇ, ਮੀਡੀਆ ਵਾਲੇ ਆ ਰਹੇ, ਦਿਖਾਵਾਂਗੇ। ਇੱਧਰ ਲੈ ਆ, ਮਾਰ ਕੈਮਰਾ ਤੇ ਆ ਵੇਖੋ ਜੀ, ਬੀੜੀਆਂ ਸਿਗਰਟਾਂ ਗੁਰੂ ਘਰ ਦੇ ਸਾਹਮਣੇ ਲਵਾਈਆਂ ਹੋਈਆਂ ਨੇ।
ਆ ਦੇਖੋ।
ਗੁਰੂ ਘਰ ਦੇ ਸਾਹਮਣੇ ਬੀੜੀਆਂ ਸਿਗਰਟਾਂ ਦਾ ਖੋਖਾ ਹੈਗਾ ਆ ਸਾਹਮਣੇ, ਆ ਨਾਲ ਸਾਹਮਣੇ ਗੁਰਦੁਆਰਾ ਹੈਗਾ। ਤੇ ਕੀ ਸ਼ਰਮ ਨਹੀਂ ਆਉਂਦੀ ਇਹਨਾਂ ਲੋਕਾਂ ਨੂੰ ਵੀ ਤੁਸੀਂ ਕਿੱਦਾਂ ਦੇ ਬੰਦੇ ਹੋ? ਪ੍ਰਵਾਸੀਆਂ ਨੂੰ ਵੀ ਇਹ ਕਹਿਣਾ ਹੋਣਾ ਤੁਸੀਂ ਪੰਜਾਬ ਦੇ ਵਿੱਚ ਆਉਣੇ ਆ ਤੁਹਾਡੇ, ਤੁਸੀਂ ਇਦਾਂ ਦੇ ਕੰਮ ਕਿਉਂ ਕਰਦੇ ਹੋਗੇ? ਇਦਾਂ ਦੇ ਕੰਮ ਨਹੀਂ ਕਰਨੇ ਚਾਹੀਦੇ ਹੈਗੇ। ਤੇ ਦੁਕਾਨਾਂ ਵੀ ਨਾਲ ਨੇ। ਤੇ ਆਹ ਦੇਖ ਲਓ ਲੱਗੇ ਹੋਏ ਆ ਸਾਰੇ। ਆਹ ਦੇਖ, ਤੂੰ ਨੀ ਹੱਥ ਲਾਉਣਾ, ਹੱਥ ਕਾਹਦੇ ਲਾਈ ਜਾਂਦੇ ਤੁਸੀਂ?
ਰਹਿਣ ਦੋ ਬਾਬਾ ਜੀ, ਤੁਸੀਂ ਨਾ ਹੱਥ ਲਾਓ।
ਆਹ ਦੇਖ ਲਓ ਜੀ, ਬੀੜੀਆਂ ਸਿਗਰਟਾਂ ਵਾਲੇ ਖੋਖੇ ਆ। ਆ ਕਢਵਾ ਲਿਆ ਸਮਾਨ ਅਸੀਂ ਸਾਰਾ ਬਾਹਰ। ਤੇ ਦੇਖੋ ਆਹ ਬੀੜੀਆਂ ਸਿਗਰਟਾਂ ਦੇ ਖੋਖੇ ਕਢਵਾ ਲਏ ਹੈਗੇ ਆ ਸਾਹਮਣੇ। ਬਾਈ ਉਧਰ ਕੈਮਰਾ ਮਾਰੋ ਖਾਲਸਾ ਜੀ, ਉਹ ਸਾਹਮਣੇ ਨਿਸ਼ਾਨ ਸਾਹਿਬ ਹੈਗਾ। ਤੇ ਆਹ ਆਹ ਬੀੜੀਆਂ ਸਿਗਰਟਾਂ ਗੁਰੂ ਘਰਾਂ ਦੇ ਸਾਹਮਣੇ ਵਿਕਦੀਆਂ ਨੇ। ਸਾਡੇ ਗੁਰੂ ਘਰਾਂ ਦਾ ਇੰਨੀ ਕੁ ਬੇਅਦਬੀ ਹੋ ਰਹੀ ਆ। ਕਈ ਵਿੱਚ ਸਾਨੂੰ ਕਮੈਂਟਾਂ ਦੇ ਵਿੱਚ ਕਹਿੰਦੇ ਵਿਹਲੜ ਬੰਦੇ, ਉਹ ਲੋਕ ਵਿਹਲੜ ਹੈਗੇ ਆ। ਆਹ ਵਿਹਲੜ ਜਿਹੜੇ ਕੰਮ ਕਰਦੇ ਪਏ ਆ, ਦੇਖੋ ਅਸੀਂ ਕੰਮ ਕਰਦੇ ਪਏ ਆ, ਸਾਨੂੰ ਵਿਹਲੜ ਕਹਿੰਦੇ ਕਮੈਂਟਾਂ ਦੇ ਵਿੱਚ। ਕਮੈਂਟਾਂ ਵਾਲੇ ਵੀ ਸੁਣ ਲਓ, ਆਹ ਬੇਅਦਬੀਆਂ ਹੋ ਰਹੀਆਂ ਗੁਰੂ ਘਰ ਦੇ ਸਾਹਮਣੇ, ਇਹਦੇ ਬਾਰੇ ਪੁੱਛ- ਦੱਸੋ ਕਮੈਂਟਾਂ ਦੇ ਵਿੱਚ ਕੀ ਬਣਨਾ ਚਾਹੁੰਦਾ ਹੈਗਾ। ਆਹ ਦੱਸੋ। ਆ ਖੋਖੇ ਦਾ ਅੱਗੇ ਇੱਕ ਸਕੂਲ ਦੇ ਕੋਲੇ ਖੋਖਾ, ਉਹ ਵੀ ਜਾਣੇ ਤੁਹਾਨੂੰ ਦਿਖਾਉਣੇ ਅਗਲੀ ਵੀ ਕਾਰਵਾਈ। ਦੋ ਖੋਖੇ ਆ ਉੱਥੇ। ਆ ਬੀੜੀਆਂ ਸਿਗਰਟਾਂ ਵਾਲੇ ਆ ਗੁਰੂ ਘਰ ਸਾਹਮਣੇ, ਗੁਰੂ ਘਰ ਨਿਸ਼ਾਨ ਸਾਹਿਬ ਦੋ ਦੋ ਕਦਮਾਂ ਵੀ ਨਹੀਂ ਹੈਗਾ, ਚਾਰ ਕਦਮਾਂ ਦਾ ਰੋਡ ਪਾਰ ਕਰਕੇ ਆ। ਤੇ ਕੀ ਹਾਲ ਕੀ ਪੰਜਾਬ ਦਾ ਸਾਡੇ ਦਾ? ਬੋਲੋ ਯਾਰ ਸਾਰੇ ਜਾਣੇ
ਦੁਕਾਨਾਂ ਦੇ ਦੁਕਾਨਾਂ ਦੇ ਵਿੱਚ ਵੀ ਰੱਖੇ ਹੋਏ ਆ ਜੀ।
ਬੋਲੋ, ਚਿੱਟ ਕੇ ਦੁਕਾਨਾਂ 'ਚ ਰੱਖਿਆ।
ਦੁਕਾਨਾਂ ਦੇ ਵਿੱਚ ਖੋਖੇ ਰੱਖੇ ਹੋਏ ਆ ਬੀੜੀਆਂ ਸਿਗਰਟਾਂ ਦੇ
ਹਾਂਜੀ, ਤੇ ਕੋਈ ਗੱਲ ਨਹੀਂ, ਲੱਗੇ ਹੋਏ ਆ ਸਾਰੇ ਕਵਰ ਕਰਨ।
ਸਾਹਮਣੇ।
ਆਹ ਖੋਖਾ, ਇਹਨੂੰ ਪੁੱਛੋ ਬਾਹਰ ਕੱਢ ਕੇ। ਇਧਰ ਆਓ ਭਈਆ, ਉਹ ਪ੍ਰਵਾਸੀ ਭਈਆ ਜੀ, ਬਾਹਰ ਕੱਢਦੇ ਪਏ ਆ, ਚੱਕੋ ਇਹ ਖੋਖੇ, ਇੱਧਰ ਰੱਖੋ। ਅਸੀਂ ਕੀ ਕੋਈ ਨੁਕਸਾਨ ਨਹੀਂ ਕਰਨਾ ਚਾਹੁੰਦੇ ਕਿਸੇ ਚੀਜ਼ ਦਾ, ਅਸੀਂ ਅੱਗ ਨਹੀਂ ਲਾਉਣਾ ਚਾਹੁੰਦੇ। ਇਹਦਾ ਸਮਾਨ ਹੈ ਜੀ, ਇਹਨੂੰ ਨੁਕਸਾਨ ਨਹੀਂ, ਪ੍ਰਵਾਸੀ ਬੰਦਾ, ਇਹਦਾ ਨੁਕਸਾਨ ਨਹੀਂ ਕਰਾਂਗੇ ਅਸੀਂ ਕੋਈ ਵੀ। ਇਹਦਾ ਖੋਖਾ ਚੁਕਵਾ ਕੇ ਹੁਣੇ ਚੁਕਵਾਉਣਾ, ਜੋ ਜਿੱਥੋਂ ਮਰਜ਼ੀ ਆਪਣਾ ਘੋੜਾ ਰੇੜਾ ਲਿਆਵੇ, ਗੱਡੀ ਲਿਆਵੇ, ਜਿੱਥੇ ਮਰਜ਼ੀ ਲਾਵੇ, ਘੱਟੋ ਘੱਟ ਦੋ ਦੋ ਸੌ ਕਿਲੋਮੀਟਰ ਦੂਰ ਲਾਵੇ ਇਹ ਗੁਰਦੁਆਰਾ ਸਾਹਿਬ ਤੋਂ। ਚਾਰ ਸੌ ਕਿਲੋਮੀਟਰ, ਅੱਠ ਸੌ ਕਿਲੋਮੀਟਰ ਲਾ ਲਓ, ਅੱਠ ਸੌ ਕਿਲੋਮੀਟਰ ਜਿੱਥੇ ਮਰਜ਼ੀ ਲਾ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਗੀ। ਆਪਣਾ ਇਹ ਨਾ ਦੇਖੋ, ਮੰਦਿਰ ਹੋਵੇ, ਗੁਰੂ ਘਰ ਹੋਵੇ, ਕੋਈ ਵੀ ਮਸਜਿਦ ਹੋਵੇ, ਕਿਤੇ ਵੀ ਲਾਗੇ ਨਹੀਂ ਬੀੜੀ ਸਿਗਰਟਾਂ ਦਾ ਖੋਖੇ ਲੱਗਣੇ ਹੋਣੇ ਚਾਹੀਦੇ ਕਿ ਨਸ਼ੀਲੀ ਚੀਜ਼ ਨਹੀਂ, ਨਸ਼ੀਲਾ ਚੀਜ਼ ਅਸੀਂ ਵੇਚਣ ਨਹੀਂ ਦੇਣੀ ਹੈਗੀ।
ये बात सही है, मान।
ਹਾਂਜੀ, ਕਰੋ ਪ੍ਰਬੰਧ ਨੂੰ, ਮਾਲਕ ਨੂੰ ਬੁਲਾਓ। ਆ ਚੱਕ ਤਿੰਨ ਫੋੜੀ ਇਹਦੀ। ਤੇ ਇਦਾਂ ਦੇ ਕੰਮ ਕਰੋਗੇ ਤੇ ਬਹੁਤ ਹੀ ਮਾੜੀ ਗੱਲ ਆ, ਘਟਨਾ ਵਾਲੀ ਗੱਲ ਆ। ਅੱਗੇ ਵੀ ਤੁਹਾਨੂੰ ਦਿਖਾ ਰਹੇ ਹਾਂ ਸੰਗਤ ਜੀ, ਅੱਗੇ ਵੀ ਲੈ ਕੇ ਚੱਲਾਂਗੇ ਅਸੀਂ। ਅੱਗੇ ਸਕੂਲ ਦੇ ਸਾਹਮਣੇ ਖੋਖਾ ਹੈਗਾ, ਖੋਖਾ ਹੈਗਾ ਸਾਹਮਣੇ ਸਕੂਲ ਦੇ। ਹਾਂ ਹਾਂ, ਚੱਲਦੇ ਹਾਂ। ਹਾਂ, ਦੋ ਦੁਕਾਨਾਂ ਅੱਗੇ ਹੋਰ ਨੇ। ਉਹ ਸਰਦਾਰ ਹੈ, ਕਿਹਨੇ ਤੇਰਾ ਖੋਖਾ, ਕਿਹਦੀ ਜਗ੍ਹਾ ਹੈਗੀ? ਉਹ ਅੰਨਾ ਸਰਦਾਰ, ਉਹ ਭੇਡੂ ਮੈਨੂੰ ਲੱਗਦਾ ਸਰਕਾਰ, ਉਹ ਸਰਦਾਰ ਨਹੀਂ ਹੈਗਾ ਗਾ, ਉਹ ਇੱਕ ਮਸੰਦ ਹੈ ਵੀ ਜੋ ਗੁਰੂ ਘਰ ਨਹੀਂ ਨਜ਼ਰ ਆ ਰਿਹਾ ਹੈਗਾ ਉਹਨੂੰ। ਦੱਸੋ, ਇਹਦੇ ਵਿੱਚ ਬੋਲੋ।
ਜਿੰਨੀ ਵੀ ਬਿਲਕੁਲ ਜਰਦੇ ਬੀੜੀਆਂ ਬੰਦ ਹੋਣੇ ਚਾਹੀਦੇ ਆ।
ਦੱਸੋ, ਬੋਲੋ ਗੁਰੂ।
जगह है,
ਅਸੀਂ ਗੁਰੂ ਘਰ ਦੇ ਅੱਗੇ ਬੀੜੀ ਸਿਗਰਟਾਂ ਦਾ ਖੋਖਾ ਨਹੀਂ ਲੱਗਣ ਦੇਣਾ।
कोई लगाना नहीं है।
ਇਹ ਨਾ ਲਾਉਣਾ, ਦੋ ਸੌ ਕਿਲੋਮੀਟਰ ਦੂਰ ਲਾਉਣਾ ਵਾ।
हाँ, वो चेक लेना, मैं सारे आप कह दिया समझ के मैं सारे चक लिया, जिनने कह दिया मैं सारे चक के ले जा रहा है।
ਹਾਂ, ਸਾਰਾ ਚੱਕੋ ਇੱਥੋਂ। ਕੋਈ ਵੀ ਆ, ਕਿਤੇ ਵੀ ਹੋਵੇ ਬੇਅਦਬੀ, ਅਸੀਂ ਹਰਗਿਜ਼ ਬਰਦਾਸ਼ਤ ਨਹੀਂ ਕਰਾਂਗੇ ਇਸ ਚੀਜ਼ ਨੂੰ।
हाँ, मैं एक भी नहीं सामान रखना, मैं सारे चक के ले जाना, रख लेना।
ਮੈਨੂੰ ਹੁਣੇ ਖਾਲੀ ਚਾਹੀਦਾ, ਟੈਂਪੋ ਮੰਗਾ ਆਪਣਾ, ਹਾਂ, ਦੋ ਸੌ ਕਿਲੋਮੀਟਰ ਜਿੱਥੇ ਮਰਜ਼ੀ ਰੱਖ।
हाँ, खाली कर देना। ਅਸੀਂ ਕਿਸੇ ਦਾ ਨੁਕਸਾਨ ਨਹੀਂ ਕਰਨਾ ਚਾਹੁੰਦੇ। कोई नहीं, खाली करा के ले जा रहा।
ਹੁਣੇ ਕਰਾ ਖਾਲੀ, ਖਾਲੀ ਕਰ ਇੱਧਰ।
ਹੁਣੀ ਕਰਾ ਖਾਲੀ। चक लिया, ले जा रहा मैं उधर ले जा रहा, मैं ले जा रहा चक।
ਹਾਂ, ਚੱਕ ਕੇ ਲੈ ਕੇ ਜਾ ਰਿਹਾ। ਸਰਦਾਰ ਕਿਹੜਾ? ਸਰਦਾਰ ਦਾ ਨਾਂ ਦੱਸ,
वो सरदार ये इधर ही पिंड का है।
ਸਰਦਾਰ ਦਾ ਨਾਂ ਦੱਸ।
सरदार पे कुछ नहीं, वो जो- उसका मालिक है, वो जिंदा सरदार है, इसका जगह हैगा, मैं रखा सी यहाँ पे हम उसके ਉਹ ਰੱਖਾ ਸੀ ਉਹਦੇ ਪਹਿਲੇ ਉਹਦੇ ਜਗ੍ਹਾ ਹੈਗਾ, ਮੈਂ ਰੱਖਿਆ ਉਹ ਨਹੀਂ।
ਜਗ੍ਹਾ ਉਹਦੀ, ਉਹਨੇ ਤੇਰੇ ਖੋਖਾ ਲਾ ਦਿੱਤਾ। ਉਹਦੇ ਕਹਿਣ ਤੇ ਰੱਖਿਆ। ਜਗ੍ਹਾ ਉਹਦੀ ਹੈਗੀ, ਉਹਦੇ ਕਹਿਣ ਤੇ ਰੱਖਿਆ ਸਰਦਾਰ ਦੇ।
ਹਾਂ, ਰੱਖਿਆ ਸੀ ਕਹਿਣੇ ਚ ਰੱਖਿਆ।
ਸਰਦਾਰ ਦੇ ਕਹਿਣ ਤੇ ਰੱਖਿਆ ਸਰਦਾਰ, ਉਹ ਬਰੂਪੀਆ ਸਰਦਾਰ।
ਬੁਲਾ ਸਰਦਾਰ ਨੂੰ।
ਬੁਲਾ ਉਹਨੂੰ, ਸਰਦਾਰ ਨੂੰ ਪੁੱਛੀਏ ਵੀ ਕਿਹੜੇ ਹਿਸਾਬ ਨਾਲ ਤੂੰ ਖੋਖੇ ਰਖਵਾਉਣਾ ਗੁਰੂ ਘਰਾਂ ਦੇ ਵਿੱਚ, ਵੀ ਸਰਦਾਰ ਹੋ ਕੇ ਇੱਕ ਬੇਅਦਬੀਆਂ ਕਰਵਾ ਰਿਹਾ ਪ੍ਰਵਾਸੀਆਂ ਕੋਲੋਂ, ਖੋਖੇ ਲਵਾ ਰਿਹਾ।
ਕਰ ਫੋਨ ਯਾਰ ਉਹਨੂੰ।
ਦੱਸ ਕਿੱਦਾਂ ਦੇ ਯਾਰ, ਲੱਖ ਲਾਹਨਤਾਂ ਤੁਹਾਡੇ।
कोई नहीं, हमें एक चक कर लेना बाबूजी, हम सारे चक लेना, हाँ चक लेना।
ਹੁਣੇ ਚੱਕ ਇਹ ਚੁਕਵਾ ਕੇ ਜਾਣਾ ਜੀ। ਅੱਗੇ ਇੱਥੇ ਰੋਕ ਲਓ, ਅਗਲੇ ਆਪਾਂ ਅਗਲੀ ਵੀ ਤੁਹਾਨੂੰ ਕਾਰਵਾਈ ਦਿਖਾਉਣੀ। ਅੱਗੇ ਸਕੂਲ ਦੇ ਮੂਹਰੇ ਵੀ ਖੋਖੇ ਲੱਗੇ ਹੋਏ ਆ, ਉਹ ਵੀ ਆਪਾਂ ਬੰਦ ਕਰਵਾ ਕੇ ਜਾਣੇ ਆ। ਜੋ ਕਿ ਨਿੱਕੇ ਨਿੱਕੇ ਬੱਚੇ ਸਕੂਲ ਦੇ ਵਿੱਚ ਪੜ੍ਹਦੇ ਆ, ਉੱਥੋਂ ਸਾਨੂੰ ਪਤਾ ਲੱਗਿਆ ਸਿਗਰਟਾਂ ਲਿਜਾ ਕੇ ਸਕੂਲ ਦੀ ਬੈਕ ਸਾਈਡ ਜਾ ਕੇ ਪੀਂਦੇ ਆ। ਉਹ ਸਾਡੇ ਕੋਲ ਪ੍ਰੂਫ ਆ ਗਏ, ਫਿਰ ਅਗਲੇ ਤੁਹਾਨੂੰ ਦਿਖਾਵਾਂਗੇ।
ਬਾਬਾ ਜੀ, ਕਿੰਨੀ ਦੇਰ ਤੋਂ ਕਰਦੇ ਪਏ ਹੈਗੇ?
ਕਿੰਨੇ ਚਿਰ ਤੋਂ ਕਰਦਾ ਬਾਈ?
हो गया दो चार साल।
ਚਾਰ ਸਾਲ ਤੋਂ ਲੱਗੇ, ਚਾਰ ਪੰਜ ਸਾਲ।
ਚਾਰ ਚਾਰ ਸਾਲ ਤੋਂ ਹੈ, ਯਾਨੀ ਕਿ ਅੰਦਰੋਂ ਕਿਸੇ ਕਿਸੇ ਨੇ ਰੋਕਿਆ ਨਹੀਂ ਹੈਗਾ?
ਚਾਰ ਸਾਲ ਤੋਂ ਨਹੀਂ, ਝੂਠ ਬੋਲਦਾ ਬਾਬਾ ਜੀ।
ਦੇਖੋ ਜੀ, ਕਮੇਟੀ ਵਾਲੇ ਆਏ ਸੀਗੇ, ਪ੍ਰਧਾਨ ਜੀ ਆਏ, ਪ੍ਰਧਾਨ ਹੋਣਾ ਨੇ ਕਿਹਾ ਇਹਨਾਂ ਨੂੰ, ਕਮੇਟੀ ਵਾਲਿਆਂ ਨੇ ਕਹਿੰਦੇ ਵੀ ਇੱਥੋਂ ਹਟਾ ਲਾ, ਜਿਹੜਾ ਕੋਈ ਸਰਦਾਰ ਆ, ਪਤਾ ਨਹੀਂ ਕੌਣ ਆ, ਉਹ ਕਹਿੰਦਾ ਉਹ ਤਾਂ ਏਦਾਂ ਹੀ ਲੱਗੇ ਰਹਿਣੇ ਹੈਗੇ ਆ।
ਅੱਛਾ ਜੀ।
ਸਾਲ ਹੋ ਗਏ ਇਹਨਾਂ ਨੂੰ, ਤੀਹ ਬੱਤੀ ਸਾਲ, ਤੀਹ
ਕਹਿੰਦੇ ਤੀਹ ਸਾਲ, ਤੀਹ ਸਾਲ ਜੀ, ਤੀਹ
ਤੀਹ ਸਾਲ।
ਬੱਤੀ ਸਾਲ ਹੋ ਗਏ।
ਸਾਲ ਦੇ ਵਿੱਚ ਪ੍ਰਧਾਨਾਂ ਨੂੰ ਨਜ਼ਰ ਨਹੀਂ ਆਇਆ। ਪ੍ਰਧਾਨ ਕਰੋ, ਪੁੱਛੋ ਪ੍ਰਧਾਨ ਜੀ ਨੂੰ ਗੁਰਦੁਆਰੇ ਦਾ।
ਪ੍ਰਧਾਨ ਸਾਹਿਬ, ਕੀ ਗੱਲ, ਤੀਹ ਸਾਲ ਤੋਂ ਜਾਣੀ ਨਜ਼ਰ ਨਹੀਂ ਆਇਆ?
ਕਹਿ ਰਹੇ ਹਾਂ ਹਲੇ ਨੂੰ ਸਾਡੇ ਨਾਲ ਪੈਂਦਾ।
ਨਹੀਂ ਨਹੀਂ, ਕੌਣ ਗੱਲ ਪੈਂਦਾ?
ਨਹੀਂ, ਮੈਂ ਤਾਂ ਐਸੀ ਬਣਿਆ ਪਹਿਲਾਂ।
ਕਿਹੜਾ ਕਿਹੜਾ ਪੈਂਦਾ ਗੱਲ?
ਨਹੀਂ, ਤੀਹ ਸਾਲ ਤੋਂ ਕੰਮ ਕਰਦਾ ਆ ਰਿਹਾ ਇਹ ਬੰਦਾ ਯਾਨੀ
नहीं नहीं, हमको नहीं कोई गलती है,
ਆਹ ਬਗਲ ਪੈਂਦਾ ਹੈਗਾ।
ਵੇਚਦਾ ਪਿਆ ਇਹ।
हम कभी नहीं बोला बोला लगाया चक लेने सारे।
ਗਾਹ ਓਏ, ਗਾਹ ਗੱਲ ਕਰ,
ਲੌਸਮੈਂਟ ਕੀਤੀ,
वो मैं सब सीधा गल कर रहा, मैं सारे
ਸਿੱਧਾ ਕਰ।
ਲੌਸਮੈਂਟ ਕੀਤੀ ਆ,
सामान नहीं
ਚੰਡ ਮਾਰੂ ਕਹਿੰਦੇ।
ਲੌਸਮੈਂਟ ਕੀਤੀ, ਲੌਸਮੈਂਟ ਸੁਣੀ ਆ ਪੰਜ ਬਾਬਾ।
नहीं मैं
ਤੀਹ ਸਾਲ ਹੋ ਗਏ ਇੱਥੇ ਬੈਠਿਆਂ ਨੂੰ, ਤੂੰ ਕਹਿੰਦਾ ਚਾਰ ਸਾਲ ਝੂਠ ਮਾਰ ਰਿਹਾ। ਉੱਧਰ ਗੱਲ ਕਰ, ਉੱਧਰ ਗੱਲ ਕਰ, ਘੁੰਮ ਕੇ
उधर बैठा सी, उधर बैठा उधर ਦੀ ਗੱਲ ਜਿਹੜੀ ਦੱਸਣੀ ਆ।
ਇੱਧਰ ਗੱਲ ਕਰ।
ਨਹੀਂ, ਤੀਹ ਸਾਲ ਤੋਂ ਤੁਸੀਂ ਇੱਥੇ ਕੰਮ ਕਰਦੇ ਆ ਰਹੇ ਹੋ, ਤੁਸੀਂ ਕਿੱਥੋਂ ਕੰਮ ਕਰਦੇ ਆ ਰਹੇ ਹੋ? ਨਹੀਂ, ਕਿੱਥੋਂ?
मैं उधर चीज जगह
ਨਹੀਂ, ਕਿੰਨੇ ਦਿਨ ਪਰਮਿਸ਼ਨ ਦਿੱਤੀ ਤੁਹਾਨੂੰ ਇਹ?
वो परमिशन दिलाऊं मैं, अब तो बताया मेरे को बोले नहीं
ਤੁਹਾਨੂੰ ਇੰਨਾ ਨਹੀਂ ਤੁਹਾਨੂੰ ਪਤਾ, ਗੁਰੂ ਸਿੱਖੀ ਸਾਹਮਣੇ ਤੁਸੀਂ ਇੱਥੇ ਚੜਦੇ ਕੁੜੀ ਵੇਚਦੇ ਪਏ ਹੋ।
ਉਹ ਲੌਸਮੈਂਟ ਨਹੀਂ ਹੋਈ, ਤੁਹਾਨੂੰ ਕਾਹਨੂੰ ਝੂਠ ਬੋਲੀ ਜਾਵਾਂ?
तो मैं हम सारे अभी चका के ले जा रहा
ਲੌਸਮੈਂਟ ਨਹੀਂ ਹੋਈ।
ਨਹੀਂ, ਹੁਣ ਤਾਂ ਚੱਕਣੇ ਹੀ ਚੱਕਣੇ, ਚੱਲ
हाँ
ਹੁਣ ਤਾਂ ਹੀ ਆ ਗਏ ਹੋ,
ਸਿਰ ਤੇ ਆ ਗਏ।
ਹੁਣ तो हाँ चक लेने हम अपन में नहीं कोई मेरे को उधर किराया देते सी जगह से जी, मैं हुन चक लेना सारे खोखा उठा के ले जा, नहीं बेचना बस।
ਹੁਣ ਤਾਂ ਹੀ ਚੱਕਣਾ ਹੀ ਚੱਕਣਾ ਤੁਸੀਂ।
हाँ
ਸਾਨੂੰ ਜੇ ਪਤਾ ਲੱਗ ਗਿਆ, ਸੰਗਤ ਜੀ, ਇਹ ਮੰਨ ਗਿਆ ਹੈਗਾ ਵੀ ਖੋਖਾ ਇੱਥੇ ਨਹੀਂ ਲੱਗਣ ਦੇਣਾ ਹੈਗਾ।
हाँ हाँ मैं नहीं मैं नहीं चकना।
ਵਿੱਚ ਮੈਂ ਉਹਨਾਂ ਵੀਰਾਂ ਨੂੰ ਕਹਿਣਾ ਹੈਗਾ ਜਿਹੜੇ ਮੈਨੂੰ ਕਮੈਂਟ ਮਾਰਦੇ ਜਦੋਂ ਮੈਂ ਵਧੀਆ ਕੰਮ ਕਰ ਰਿਹਾ, ਜੇ ਕੰਮ ਕਰ ਰਹੇ ਨਹੀਂ ਦਿੰਦੇ ਸਾਨੂੰ, ਵਿੱਚ ਥੱਲੇ ਐਵੇਂ ਕਹਿਣਗੇ ਵਿਹਲੜ ਵਿਹਲੜ। ਉਹਨਾਂ ਨੂੰ ਵੀਰਾਂ ਨੂੰ ਕਹਿਣਾ, ਤੁਸੀਂ ਵਿਹਲੇ ਬਹਿ ਕੇ ਕਮੈਂਟ ਮਾਰੀ ਜਾਓ, ਸਾਨੂੰ ਕੋਈ ਕੁੱਤੇ ਵਾਂਗੂ ਭੌਂਕੋ, ਸਾਨੂੰ ਕੋਈ ਟੈਨਸ਼ਨ ਨਹੀਂ। ਅਸੀਂ ਕੰਮ ਕਰਨਾ, ਸੇਵਾ ਕਰਨੇ ਲੱਗੇ ਹੋਏ ਆ, ਜਿਹੜਾ ਮਰਜ਼ੀ ਬੋਲੀ ਜਾਵੇ, ਸਾਨੂੰ ਕੋਈ ਟੈਨਸ਼ਨ ਨਹੀਂ। ਤੇ ਆਹ ਖੋਖਾ ਬੰਦ ਕਰਾ ਚੱਲੇ ਆ। ਅੱਜ ਤੋਂ ਬਾਅਦ ਜੇ ਖੋਖਾ ਲੱਗਿਆ ਤੇ ਇਹ ਜੁੱਤੀਆਂ ਉਹ ਫੇਰਾਂਗਾ, ਆਨਲਾਈਨ ਕੈਮਰੇ ਦਿਖਾਵਾਂਗਾ ਤੁਹਾਨੂੰ ਜੇ ਫੇਰ ਦੇ।
हाँ हाँ
ਤੇ ਆਹ ਸਾਹਮਣੇ ਗੁਰੂ ਘਰ ਹੈ ਤੇ ਆਹ ਪ੍ਰਵਾਸੀ ਆ ਜਿਹਨੇ ਖੋਖੇ ਲਾਏ ਇੱਥੇ ਤੀਹ ਸਾਲ ਤੋਂ, ਇਹ ਕਹਿੰਦੇ ਦਸ ਸਾਲ ਤੋਂ, ਤੀਹ ਸਾਲ ਤੋਂ ਲੱਗਿਆ। ਕਮੇਟੀ ਵੀ ਸਾਡੀ,
ਨਹੀਂ, ਤੀਹ ਸਾਲ ਤੋਂ ਨਹੀਂ ਕੱਟੇ ਲੱਗਿਆ ਹੁਣੇ।
ਚਲੋ ਜੋ ਵੀ ਆ ਲੱਗਿਆ ਤਾਂ ਆਇਆ ਨਾ, ਇਹ ਨਹੀਂ ਸਾਨੂੰ ਪਤਾ ਗਾ।
चलो जो है वो तो हो गया। जो
ਤੇ ਅਗਲਾ ਖੋਖਾ ਆਪਾਂ ਤੁਹਾਨੂੰ ਦਿਖਾਉਣੇ ਆ ਜੋ ਸਕੂਲ ਦੇ ਸਾਹਮਣੇ ਹੈਗਾ। ਬਾਕੀ ਇੱਧਰ ਮਾਰੋ ਸ਼ਾਟ ਗੁਰੂ ਘਰ ਦੇ ਲਓ ਤੇ ਦਿਖਾਓ ਸੰਗਤ ਨੂੰ ਵੀ ਗੁਰੂ ਘਰ ਕਿੰਨੀ ਕੁ ਦੂਰ ਹੈਗਾ ਇੱਥੋਂ। ਆ ਬੀੜੀਆਂ ਸਿਗਰਟਾਂ ਹੈਗੀਆਂ ਨੇ।
ਚੱਕ ਲਾ ਹੁਣ।
ਕਿਹੜਾ ਦੁਕਾਨ ਹੈ ਸਾਹਮਣੇ? ਉਹ ਚ ਵੀ ਵੇਚਦੇ ਆ।
ਆ ਲੱਗਦੇ ਆ ਆਉਂਦੇ ਆਉਂਦੇ ਉਹ ਵੀ ਰੱਖਦੇ ਆ ਆ ਜਿਹੜੇ।
ਅੱਗੇ ਲੈ ਲਓ ਪੁੱਤ, ਅੱਗੇ ਭੱਜ ਕੇ।
ਇਹ ਪ੍ਰਧਾਨ ਜੀ ਮਾੜਾ ਜਿਹਾ।
ਪਿੱਛੇ ਪਿੱਛੇ ਰਹਿ ਓਏ ਕਾਕਾ, ਥੋੜੇ ਪਿੱਛੇ ਰਹਿ ਲੈਣ ਦਾ। ਅੱਜ ਸੰਗਤ ਜੀ ਅਸੀਂ ਜਾ ਰਹੇ ਹਾਂ ਜੋ ਕਿ ਖੋਖੇ ਅੱਜ ਬੰਦ ਕਰਵਾਉਣ ਜਾ ਰਹੇ ਹਾਂ। ਇੱਕ ਸਕੂਲ ਆ, ਇੱਕ ਤਾਂ ਹੁਣ ਗੁਰਦੁਆਰਾ ਸਾਹਿਬ ਦੇ ਕੋਲੇ ਤਾਂ ਕਰਤਾ, ਗੁਰਦੁਆਰਾ ਸਾਹਿਬ ਦੇ ਨਾਲ ਇੱਕ ਸਕੂਲ ਆ, ਉੱਥੇ ਨਿੱਕੇ ਨਿੱਕੇ ਬੱਚੇ ਉਹਨਾਂ ਕੋਲੋਂ ਸਿਗਰਟਾਂ ਲੈ ਕੇ, ਬੀੜੀਆਂ ਲੈ ਕੇ ਉਹ ਛਕ ਪੀਂਦੇ ਹੈਗੇ ਆ। ਤੇ ਉਹ ਵੀ ਅੱਜ ਸਾਨੂੰ ਪਤਾ ਲੱਗਾ, ਅਸੀਂ ਇੱਥੇ ਪਹੁੰਚ ਚੁੱਕੇ ਹਾਂ। ਤਾਜਪੁਰ ਪਿੰਡ ਹੈਗਾ ਆ, ਗੁਰੂ ਘਰ ਲੋਕੇਸ਼ਨ ਤੁਹਾਨੂੰ ਦੱਸੀ ਜਾਂਦੇ ਹੈਗੇ। ਨਾਲ ਦੀ ਨਾਲ ਅੱਗੇ ਚੱਲ ਕੇ ਦੇਖਦੇ ਆ, ਤੁਹਾਨੂੰ ਖੋਖੇ ਉਹ ਵੀ ਦਿਖਾਉਣੇ ਆ ਜਿੱਥੇ ਸਾਡੇ ਪੰਜਾਬ ਦੇ ਵਿੱਚ ਕਹਿੰਦੇ ਰੰਗਲਾ ਪੰਜਾਬ, ਰੰਗਲਾ ਪੰਜਾਬ ਨਹੀਂ, ਇਹ ਨਸ਼ੇ ਵਾਲਾ ਪੰਜਾਬ ਬਣ ਗਿਆ, ਬਣ ਚੁੱਕਿਆ ਹੈਗਾ। ਤੇ ਸਾਡੀ ਇਹੀ ਬੇਨਤੀ ਆ ਪ੍ਰਵਾਸੀਆਂ ਨੂੰ ਵੀ ਜਿੱਥੇ ਵੀ ਕੋਈ ਧਾਰਮਿਕ ਜਗ੍ਹਾ ਹੋਵੇ, ਉੱਥੋਂ ਖੋਖੇ, ਬੀੜੀਆਂ, ਸਿਗਰਟਾਂ ਨਹੀਂ ਲੱਗਣੀਆਂ ਚਾਹੀਦੀਆਂ। ਜੇ ਲੱਗੀਆਂ ਤੇ ਜੇ ਅਸੀਂ ਫੜ ਲਿਆ ਸੀ, ਉਹ ਛਿੱਤਰ ਪਰੇਡ ਕਰਾਂਗੇ ਜਿਹੜੇ ਯਾਦ ਕਰੋਗੇ। ਸਰਕਾਰੀ ਸਕੂਲ ਦੇ ਸਾਹਮਣੇ ਕਹਿੰਦੇ ਖੋਖਾ ਹੈਗਾ। ਕਿੱਥੇ बीड़ी सिगरेट बेटा बेचते हो?
रोटी खाने गए हैं।
जे अंदर से निकल जाए तुम्हारे फिर
आप देखते हो।
ਬੀੜੀਆਂ ਸਿਗਰਟਾਂ ਚੈੱਕ ਕਰੋ ਇਹਦੀਆਂ, ਬੀੜੀਆਂ ਸਿਗਰਟਾਂ ਵੀ ਵੇਚਦੇ ਇਹ। ਬੁਲਾਓ ਆਪਣੇ ਪਾਪਾ ਕੋ।
बुला रही।
ਆ ਦੇਖੋ ਜੀ, ਛੋਟੇ ਛੋਟੇ ਬੱਚੇ ਵੀ ਇੱਥੇ, ਪ੍ਰਵਾਸੀ ਲੋਕਾਂ ਨੇ ਦੁਕਾਨਾਂ ਖੋਲੀਆਂ ਹੋਈਆਂ ਨੇ ਤੇ ਇੱਥੇ ਬੀੜੀਆਂ ਸਿਗਰਟਾਂ ਵੇਚਣ ਦੇ ਹੈਗੇ ਆ।
ਵੀਰੇ, ਛੇਤੀ ਆਈ, ਅੰਕਲ ਆਏ।
ਆਇਓ ਜੀ, ਦੇਖੋ, ਚੈੱਕ ਕਰੋ। ਦੂਜਾ ਖੋਖਾ ਕਿਹੜਾ? ਇੱਧਰ ਵੀ ਚੈੱਕ ਕਰ ਲਓ।
ਉਹ ਤਾਂ ਕਹਿੰਦਾ ਅਸੀਂ ਵੇਚਦੇ ਨਹੀਂ।
ਇੱਕ ਇਹ ਉਹ ਤੇ ਇਹ ਦੋਨੇ ਵੇਚਦੇ ਆ। ਉਹ ਤਾਂ ਸਾਫ ਮੁੱਕਰ ਕੇ ਮੈਨੂੰ ਲੱਗਦਾ।
ਉਹ ਕਹਿੰਦਾ ਵੇਚਦੇ ਨਹੀਂ।
ਹਾਂਜੀ, ਕੋਈ ਗੱਲ ਨਹੀਂ,
ਇਹਨਾਂ ਚੈੱਕ ਕਰੋ।
ਕੋਈ ਗੱਲ ਨਹੀਂ, ਅਸੀਂ ਲੱਗੇ ਹੋਏ ਆ ਸਾਰੇ ਜਾਣੇ ਤੇ ਦਿਖਾਉਣੇ ਤੁਹਾਨੂੰ ਸਬਜ਼ੀਆਂ ਦੀਆਂ ਦੁਕਾਨਾਂ। ਸਾਹਮਣੇ ਸਕੂਲ ਆ, ਬੀੜੀਆਂ ਸਿਗਰਟਾਂ ਵੇਚਦੇ ਹੈਗੇ ਆ। ਚਲੋ, ਇਹਨਾਂ ਨੇ ਲੁਕੋ ਲੀਆਂ ਬੀੜੀਆਂ ਸਿਗਰਟਾਂ ਸੰਗਤ ਜੀ, ਤੇ ਸ਼ੋ- ਲੁਕੋਤੀਆਂ ਇਹਨਾਂ ਨੇ ਇਹਨਾਂ ਨੇ ਲੁਕੋਤੀਆਂ। ਜਦੋਂ ਪਿੱਛੇ ਖੋਖੇ ਦਾ ਹਮਲਾ ਹ- ਹੰਗਾਮਾ ਹੋਇਆ ਤੇ ਇਹਨਾਂ ਨੇ ਬੀੜੀਆਂ ਸਿਗਰਟਾਂ ਲੁਕੋਤੀਆਂ ਹੈਗੀਆਂ। ਤੇ ਜੇ ਸਾਨੂੰ ਮਿਲ ਕੇ, ਕੋਈ ਗੱਲ ਨਹੀਂ, ਛਾਪਾ ਜ਼ਰੂਰ ਰੱਖਾਂਗੇ ਬੀੜੀਆਂ ਸਿਗਰਟਾਂ ਵਾਲਾ ਤੇ ਜ਼ਰੂਰ। ਆ ਦੇਖੋ, ਇੱਧਰ ਹੈਗੇ।